Faisal Jatt police ਨੂੰ ਲਲਕਾਰੇ ਮਾਰਦਾ ਰਹਿੰਦਾ ਸੀ, ਮੈਂ ਜੱਟ ਦਾ ਪੁੱਤ ਨਹੀਂ ਜੇ ਤੁਹਾਨੂੰ ਜੀਂਦਾ ਛੱਡਤਾ। ਇਹ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ। ਦੋਸਤੋ, ਅੱਜ ਆਪਾਂ ਤੁਹਾਨੂੰ ਸਾਰਾ ਸੱਚ ਦੱਸਦੇ ਹਾਂ ਤੇ ਫੈਜ਼ਲ ਜੱਟ ਦੀ ਪੂਰੀ ਕਹਾਣੀ ਬਾਰੇ ਵੀ ਗੱਲ ਕਰਾਂਗੇ। ਪੂਰੀ ਵੀਡੀਓ ਜ਼ਰੂਰ ਦੇਖਿਓ। ਫੈਜ਼ਲ ਹੰਜ ਇੱਕ ਸਮਗਲਰ ਸੀ ਤੇ ਪਾਕਿਸਤਾਨ ਦੇ ਗੁਜਰਾਤ ਦੇ ਹੰਜ ਪਿੰਡ ਵਿੱਚ ਰਹਿੰਦਾ ਸੀ। ਇਸੇ ਕਰਕੇ ਉਹ ਆਪਣੇ ਪਿੰਡ ਦੇ ਨਾਂ ਨਾਲ ਆਪਣਾ ਨਾਂ ਲਾਉਂਦਾ ਸੀ, ਫੈਜ਼ਲ ਹੰਜ। ਐਨਕਾਊਂਟਰ ਤੋਂ 15 ਦਿਨ ਪਹਿਲਾਂ ਪੁਲਿਸ ਨੇ ਫੈਜ਼ਲ ਹੰਜ ਦੇ ਘਰ ਰੇਡ ਕੀਤੀ ਸੀ ਤੇ ਫੈਜ਼ਲ ਤੇ ਉਸ ਦੇ ਸਾਥੀਆਂ ਨੇ ਪੁਲਿਸ ਉੱਪਰ ਕ੍ਰਾਸ ਫਾਇਰਿੰਗ ਕਰਕੇ, ਜਿਸ ਨਾਲ ਪੁਲਿਸ ਦਾ ਇੱਕ ਜਵਾਨ ਸ਼ਹੀਦ ਹੋ ਗਿਆ ਤੇ ਇੱਕ ਜ਼ਖਮੀ ਹੋ ਗਿਆ। ਇਸ ਤੋਂ ਬਾਅਦ ਵਿੱਚ ਮਾਮਲਾ ਬਹੁਤ ਜ਼ਿਆਦਾ ਭਖ ਗਿਆ ਤੇ ਫੈਜ਼ਲ ਜੱਟ ਉੱਥੋਂ ਫਰਾਰ ਹੋ ਗਿਆ। ਇੱਥੇ ਹੀ ਤੁਹਾਨੂੰ ਦੱਸ ਦਈਏ ਕਿ ਫੈਜ਼ਲ ਜੱਟ ਆਪਣੇ ਆਪ ਨੂੰ ਫੈਜ਼ਲ ਹੰਜ ਅਖਵਾਉਣਾ ਪਸੰਦ ਕਰਦਾ ਸੀ। ਜਿਗਰੇ ਦਾ ਬਹੁਤ ਦਲੇਰ ਸੀ ਫੈਜ਼ਲ ਜੱਟ। ਜਦੋਂ ਉਹ ਹੰਜ ਵਿੱਚ ਵਾਪਸ ਆਉਂਦਾ ਹੈ ਤਾਂ ਉਹ ਸਪੀਕਰ ਵਿੱਚ ਫੁੱਲ ਆਵਾਜ਼ ਕਰਕੇ ਪੁਲਿਸ ਨੂੰ ਲਲਕਾਰਦਾ ਹੈ ਤੇ ਪੁਲਿਸ ਨੂੰ ਧਮਕੀਆਂ ਦਿੰਦਾ ਹੈ ਤੇ ਕਹਿੰਦਾ ਹੈ ਕਿ ਆ ਜਾਓ ਮੇਰੇ ਡੇਰੇ 'ਤੇ, ਤੁਹਾਨੂੰ ਦੱਸਾਂਗਾ ਕਿਵੇਂ ਕਿਸੇ ਦੇ ਡੇਰੇ 'ਤੇ ਰੇਡ ਹੁੰਦੀ ਹੈ ਤੇ ਕਿਵੇਂ ਕਿਸੇ ਨੂੰ ਗ੍ਰਿਫਤਾਰ ਕਰੀਦਾ ਹੈ। ਇੱਕ ਪੁਲਿਸ ਦਾ ਜਵਾਨ ਸ਼ਹੀਦ ਹੋਇਆ ਹੋਵੇ ਤੇ ਨਾਲ ਪੁਲਿਸ ਨੂੰ ਧਮਕੀਆਂ ਦਿੰਦਾ ਹੋਵੇ, ਫਿਰ ਪੁਲਿਸ ਚੁੱਪ ਕਿਵੇਂ ਬੈਠ ਸਕਦੀ ਹੈ? ਫਿਰ ਪੁਲਿਸ ਨੇ ਜੱਟ ਦੇ ਡੇਰੇ ਨੂੰ ਚਾਰੇ ਪਾਸਿਓਂ ਘੇਰ ਲਿਆ। ਫਿਰ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਹੋਣ ਲਈ ਇੱਕ ਸੁਨੇਹਾ ਵੀ ਦਿੱਤਾ, ਪਰ ਫੈਜ਼ਲ ਜੱਟ ਨੇ ਉਹਨਾਂ ਦੀ ਇੱਕ ਨਾ ਸੁਣੀ ਤੇ ਉਸਨੇ ਪੁਲਿਸ 'ਤੇ ਕ੍ਰਾਸ ਫਾਇਰਿੰਗ ਸ਼ੁਰੂ ਕਰ ਦਿੱਤੀ। ਇਹ ਮੁਕਾਬਲਾ 17 ਘੰਟੇ ਚੱਲਿਆ ਹੈ। ਆਖਰ ਨੂੰ ਫੈਜ਼ਲ ਜੱਟ ਤੇ ਉਸਦੇ ਸਾਥੀ ਮਾਰੇ ਗਏ। ਲੋਕਾਂ ਫੈਜ਼ਲ ਦੀ ਦਲੇਰੀ ਨੂੰ ਵੇਖ ਕੇ ਬਹੁਤ ਲੋਕ ਵਾਹ-ਵਾਹ ਕਰ ਰਹੇ ਹਨ, ਪਰ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਫੈਜ਼ਲ ਜੱਟ ਕੋਈ ਹੀਰੋ ਨਹੀਂ ਸੀ, ਨਾ ਹੀ ਉਸ ਨੂੰ ਹੀਰੋ ਵਾਂਗ ਪੇਸ਼ ਕਰਨਾ ਚਾਹੀਦਾ ਹੈ। ਉਹ ਅਫਗਾਨਿਸਤਾਨ ਤੋਂ ਡਰੱਗ ਮੰਗਵਾਉਂਦਾ ਸੀ ਤੇ ਪੂਰੇ ਪਾਕਿਸਤਾਨ ਵਿੱਚ ਡਰੱਗ ਸਪਲਾਈ ਕਰਦਾ ਸੀ। ਹੁਣ ਤੱਕ ਪਤਾ ਨਹੀਂ ਕਿੰਨੇ ਘਰ ਬਰਬਾਦ ਕਰ ਦਿੱਤੇ ਹੋਏ ਨੇ ਤੇ ਕਿੰਨੀਆਂ ਹੀ ਮਾਵਾਂ ਦੇ ਪੁੱਤ ਨਸ਼ੇ 'ਤੇ ਲਾ ਦਿੱਤੇ। ਇਸ ਨੂੰ ਜਿੰਨੀ ਵੀ ਵਾਰ।